ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ INSTAGRAM page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ INSTAGRAM page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, ਵਰਨਾ ਕਾਰ ਵਿਕਾਊ, ਮਾਡਲ 2006, ਇੰਸ਼ੋਰੈਂਸ ਪੋਲੂਸ਼ਨ 2025 ਤੱਕ ਵੈਲਿਡ, ਏਰੀਆ ਮਹਿਤਾ ਰੋਡ, ਅੰਮ੍ਰਿਤਸਰ ਸਾਹਿਬ। ਕੀਮਤ 1,30,000 ਰੁਪਏ। ਸੰਪਰਕ ਕਰੋ 9653292104, 9653292104।